ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ, ਹਕੀਕਤ ਪਿੰਡ ਦੀ ਚੈਨਲ ਤੋਂ। ਮੈਂ ਆਪ ਜੀ ਨਾਲ ਕੁਝ ਆਪਣੀ ਕੋਈ ਗੱਲ ਸਾਂਝੀ ਕਰਨੀ ਚਾਹੁੰਦਾ, ਜੋ ਕਿ ਮੇਰੇ ਪਿੰਡ ਰਾਜਗੜ੍ਹ ਤੋਂ ਹੈ, ਜੋ ਕਿ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ, ਜਿਨ੍ਹਾਂ ਤੋਂ ਵਰਸਾਏ ਸ਼੍ਰੀਮਾਨ ਸੰਤ ਬਾਬਾ ਵਰਿਆਮ ਸਿੰਘ ਜੀ, ਜਿਨ੍ਹਾਂ ਤੋਂ ਵਰਸਾਏ ਸੰਤ ਸੰਤ ਬਾਬਾ ਪ੍ਰਕਾਸ਼ ਸਿੰਘ ਜੀ ਰਾਜਗੜ੍ਹ ਵਾਲੇ, ਜਿਨ੍ਹਾਂ ਨੇ ਗੁਰਦੁਆਰਾ ਸ਼ੀਸ਼ਿਆਂ ਵਾਲਾ ਪਿੰਡ ਰਾਜਗੜ੍ਹ ਦੇ ਵਿੱਚ ਬਣਾਇਆ। ਉਹਨਾਂ ਦੇ ਪਰਜੋਰ ਸਦਕਾ, ਉਹਨਾਂ ਦੀ ਕਿਰਪਾ ਸਦਕਾ ਸਰਦਾਰ ਜਗਤਾਰ ਸਿੰਘ ਜੀ ਸਰਪੰਚ ਅਤੇ ਸਮੂਹ ਪੰਚਾਇਤ ਮੈਂਬਰ ਅਤੇ ਮੇਰੇ ਪਿੰਡ ਵਾਸੀਓ, ਮੈਂ ਆਪ ਜੀ ਨੂੰ ਹੱਥ ਜੋੜ ਕੇ ਅਰਜ਼ ਕਰਨੀ ਚਾਹੁੰਦਾ ਕਿ ਗੁਰੂ ਨਾਨਕ ਸਾਹਿਬ ਆਪਦੀ ਬਾਣੀ ਦੇ ਵਿੱਚ, ਜਪਜੀ ਸਾਹਿਬ ਦੇ ਵਿੱਚ ਕਹਿ ਰਹੇ ਨੇ ਕਿ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਇਹਨਾਂ ਸ਼ਬਦਾਂ ਦੇ ਅਰਥ ਬਹੁਤ ਡੂੰਘੇ ਨੇ, ਜਿਵੇਂ ਕਿ ਧਰਤ ਨੂੰ ਮਾਤਾ ਦੱਸਿਆ ਤੇ ਪਾਣੀ ਨੂੰ ਪਵਨ ਗੁਰੂ ਪਾਣੀ ਪਿਤਾ। ਆਪ ਜੀ ਮੇਰੇ ਨਾਲੋਂ ਸੂਝਵਾਨ ਹੋ, ਜੋ ਕਿ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਜੋ ਕਿ ਕਣਕ ਵੱਢੀ ਤੋਂ ਬਾਅਦ ਆਪ ਜੀ ਨਾੜ ਨੂੰ ਖਤਮ ਕਰਨ ਦੇ ਨਾਲ ਨਾਲ ਅੱਗ ਲਾ ਦਿੱਤੀ ਜਾਂਦੀ ਆ। ਅੱਗ ਦੇ ਨਾਲ ਬਹੁਤ ਸਾਰੇ ਜੀਵ ਜੰਤੂ ਅਤੇ ਦਰਖਤ ਬਹੁਤ ਸਾਰੇ ਜਾਲੇ ਗਏ ਨੇ। ਦਰਖਤ ਬਹੁਤ ਸਾਲਾਂ ਬਾਅਦ, ਬਹੁਤ ਸਮਾਂ ਲੱਗਦਾ ਉਹਨਾਂ ਨੂੰ ਉੱਚ ਪੱਧਰ ਤੇ ਜਾਣ ਲਈ, ਵੱਡੇ ਹੋਣ ਲਈ, ਫਲ ਦੇਣ ਲਈ। ਫਲ ਵੀ ਦਿੰਦੇ ਨੇ, ਛਾਵਾਂ ਵੀ ਦਿੰਦੇ ਨੇ ਅਤੇ ਆਕਸੀਜਨ, ਜਿਹਦੇ ਨਾਲ ਅਸੀਂ ਇਨਸਾਨ ਜਿਉਂਦਾ, ਉਹ ਵੀ ਆਪਾਂ ਨੂੰ ਦਿੰਦੇ ਨੇ। ਪਰ ਇਨਸਾਨ ਜੋ ਕਿ ਮਹਾਂਪੁਰਖਾਂ ਦੀ ਆਪਣਾ ਪਿੰਡ ਸੰਗਤ ਕਰਦਾ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਆ ਪਿੰਡ ਨੂੰ, ਅਤੇ ਉਹਨਾਂ ਦੀ ਕਿਰਪਾ ਸਦਕਾ ਪਿੰਡ ਵਾਸੀ ਸੰਤਾਂ ਦਾ ਸਨਮਾਨ ਵੀ ਕਰਦੇ। ਮੇਰੇ ਪਿੰਡ ਦੇ ਵਿੱਚ ਬਿਲਕੁਲ ਵੀ ਵੈਰ ਵਿਰੋਧਤਾ ਨਹੀਂ ਰੱਖੀ ਜਾਂਦੀ। ਜਿਵੇਂ ਕਿ ਮੈਂ ਆਪ ਜੀ ਨੂੰ ਦੱਸਿਆ ਕਿ ਸੰਤਾਂ ਦੀ ਕਿਰਪਾ ਸਦਕਾ ਸਰਦਾਰ ਜਗਤਾਰ ਸਿੰਘ ਜੀ ਸਰਪੰਚ ਅਤੇ ਸਮੂਹ ਮੈਂਬਰ, ਪੰਚਾਇਤ ਮੈਂਬਰ ਬੜਾ ਹੀ ਪਿੰਡ ਲਈ ਵਧੀਆ ਸੋਚਦੇ ਨੇ। ਪਿੰਡ ਦੀ ਡਿਵੈਲਪਮੈਂਟ ਲਈ ਬਹੁਤ ਸਾਰੇ ਕਾਰਜ ਲੈ ਕੇ ਆ ਰਹੇ ਨੇ।
ਸੰਤਾਂ ਦਾ ਬਹੁਤ ਸੰਯੋਗ ਸਦਕਾ ਹੀ ਮੈਂ ਆਪ ਜੀ ਨੂੰ ਅਪੀਲ ਕਰਦਾ ਕਿ ਜੋ ਪਿੰਡ ਦੇ ਵਿੱਚ, ਜਿਹੜੇ ਪਿੰਡ ਦੇ ਵਿੱਚ ਮਹਾਂਪੁਰਖਾਂ ਦੀ ਕਿਰਪਾ ਹੋਵੇ, ਰੋਜ਼ ਜਿਨ੍ਹਾਂ ਦੀ ਤੁਸੀਂ ਸੰਗਤ ਕਰਦੇ ਹੋ, ਤੇ ਗੁਰੂ ਘਰ ਦੇ ਵਿੱਚ ਬਹੁਤ ਸਾਰੇ ਲੰਗਰ ਵੀ ਸੰਤਾਂ ਦੀ ਕਿਰਪਾ ਸਦਕਾ ਚੱਲਦੇ ਨੇ। ਤੇ ਸ਼ੀਸ਼ਿਆਂ ਵਾਲਾ ਗੁਰਦੁਆਰਾ ਜੋ ਕਿ ਵਰਲਡ ਦੇ ਵਿੱਚ ਮਸ਼ਹੂਰ ਆ, ਉੱਥੋਂ ਦੇ ਪਿੰਡ ਵਾਸੀ ਕਣਕ ਦੀ ਨਾੜ ਨੂੰ ਅੱਗ ਲਾਉਣ ਸਮੇਂ ਧਿਆਨ ਨਹੀਂ ਰੱਖਿਆ ਜਾਂਦਾ। ਮੈਂ ਆਪ ਜੀ ਨਾਲ ਉਹ ਵੀਡੀਓ ਸ਼ੇਅਰ ਕਰੂੰਗਾ ਜਿੱਥੇ ਕਿ ਅੱਗਾਂ ਨਾਲ ਆਪਦੇ ਫਾਇਦੇ ਲਈ ਕਿਸੇ ਦਰਖਤ ਨੂੰ ਸਾੜ ਦੇਣਾ, ਕਿਸੇ ਦਰਖਤ ਦੀਆਂ ਟਾਹਣੀਆਂ ਸਾੜ ਦੇਣੀਆਂ, ਜਿਹਨੇ ਕਿ ਫਲ ਦੇਣਾ ਹੁੰਦਾ, ਜਿਵੇਂ ਕਿ ਸਕੂਲ ਵਾਲਾ ਰਸਤਾ, ਬਾਬੇ ਸ਼ਹੀਦਾਂ ਵਾਲਾ ਰਸਤਾ, ਗੁਰਥੜੀ ਦੇ ਪੁਲ ਨੂੰ ਜਾਂਦਾ ਰਸਤਾ, ਜੀਟੀ ਰੋਡ ਨੂੰ ਜਾਂਦਾ ਰਸਤਾ ਅਤੇ ਜੈਸਰ ਗੁਰਦੁਆਰੇ ਦੇ ਕੋਲੋਂ ਜਾਂਦਾ ਰਸਤਾ, ਉਸ ਤੋਂ ਬਾਅਦ ਦੋਰਾਹੇ ਵਾਲਾ ਰਸਤਾ, ਜਿਹੜਾ ਕਿ ਤੁਸੀਂ ਨਾਲ ਦੀ ਨਾਲ ਸੜਕ ਦੇ ਨਾਲੋਂ ਵੀ ਵੱਢ ਲੈ ਗਏ ਨੇ, ਵੱਢਦੇ ਹੋ। ਮੈਂ ਆਪ ਜੀ ਨਾਲ ਉਹ ਵੀਡੀਓ ਸਾਂਝੀ ਕਰਦਾ, ਪਰ ਮੈਂ ਇਸ ਗੱਲ ਤੇ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਕੰਮ ਸੰਤ ਇੰਨੇ ਸਮਝਾਉਂਦੇ ਨੇ ਤੇ ਜੇ ਵੀ ਆਪਾਂ ਫਿਰ ਵੀ ਕਰੀਏ ਤਾਂ ਸੇਵਾ ਕਰਨ ਦਾ ਕੋਈ ਫਾਇਦਾ ਨਹੀਂ। ਤੁਸੀਂ ਜ਼ਿਆਦਾਤਰ ਦਰਖਤ ਲਵਾਓ, ਅਸੀਂ ਤੁਹਾਡੇ ਨਾਲ ਆ, ਪੰਚਾਇਤ ਤੁਹਾਡੇ ਨਾਲ ਆ ਅਤੇ ਸੰਤ ਤੁਹਾਡੇ ਨਾਲ ਨੇ। ਦਰਖਤ ਵੱਧ ਤੋਂ ਵੱਧ ਲਗਾਓ, ਨਾ ਕਿ ਉਹਨਾਂ ਨੂੰ ਸਾੜੋ, ਜਿਨ੍ਹਾਂ ਵਿੱਚ ਜੀਵ ਜੰਤੂ ਰਹਿੰਦੇ ਨੇ, ਜਿਨ੍ਹਾਂ ਦੇ ਤੁਸੀਂ ਨਾਸ ਹੀ ਮਾਰਦਾ। ਮੈਂ ਤੁਹਾਡੇ ਨਾਲ ਉਹ ਵੀਡੀਓ ਸ਼ੇਅਰ ਕਰੂੰਗਾ, ਪਰ ਮੇਰੀ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਆ, ਇਸ ਵਾਰ ਜਦੋਂ ਵੀ ਤੁਸੀਂ ਕੋਈ ਵੀ ਅੱਗ ਲਾਉਣੀ ਆ ਤਾਂ ਦਰਖਤਾਂ ਨੂੰ ਜ਼ਰੂਰ ਬਚਾਓ। ਮੈਂ ਆਪ ਜੀ ਨੂੰ ਫਿਰ ਹੱਥ ਜੋੜ ਕੇ ਬੇਨਤੀ ਕਰਦਾ, ਸੰਤਾਂ ਵੱਲੋਂ ਵੀ ਆਪ ਜੀ ਨੂੰ ਕਹਿਣਾ, ਤੁਸੀਂ ਸੰਤਾਂ ਦੇ ਦਰਸ਼ਨ ਦੀਦਾਰੇ ਕਰਦੇ ਹੋ ਰੋਜ਼। ਉਹ ਕਹਿੰਦੇ ਨੇ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹ ਸ਼ਬਦਾਂ ਦੇ ਪਰਥਿਆਏ ਹੀ ਸੋਚ ਲਓ ਕਿ ਕੀ ਤੁਸੀਂ ਮੰਨਦੇ ਹੋ ਧਰਤੀ ਨੂੰ ਮਾਤਾ ਮੰਨਦੇ ਹੋ? ਕੀ ਤੁਸੀਂ ਜਿਹੜੇ ਆਕਸੀਜਨ ਦਿੰਦੇ ਨੇ ਦਰਖਤ, ਹਵਾ, ਪਾਣੀ, ਸਾਰਾ ਕੁਝ, ਕੀ ਤੁਸੀਂ ਇਹ ਅਵੇਅਰਨੈਸ ਰੱਖਦੇ ਹੋ? ਕੀ ਉਹਨਾਂ ਤੇ ਧਿਆਨ ਰੱਖਦੇ ਹੋ? ਮੇਰਾ ਕਿਸੇ ਵੀ ਕਿਸੇ ਨਾਲ ਵੀ ਕੋਈ ਬੈਰ ਵਿਰੋਧਤਾ ਕਰਕੇ ਵੀਡੀਓ ਬਣਾਉਣ ਦਾ ਮਤਲਬ ਨਹੀਂਗਾ। ਮੈਂ ਤਾਂ ਉਸ ਵਜ੍ਹਾ ਕਰਕੇ ਬਣਾ ਰਿਹਾ ਕਿ ਆਪਣੇ ਪਿੰਡ ਦੇ ਵਿੱਚ ਮਹਾਂਪੁਰਖ ਨੇ, ਸੰਤ ਨੇ, ਜੋ ਕਿ ਆਪ ਦਰਖਤ ਵੱਧ ਤੋਂ ਵੱਧ ਲਾਉਂਦੇ ਨੇ। ਆਪਾਂ ਹੋਰ ਕਿਸੇ ਨੂੰ ਕੀ ਕਹਿ ਸਕਦੇ ਹਾਂ, ਜੇਕਰ ਮੇਰੇ ਪਿੰਡ ਦੇ ਵਿੱਚ ਹੀ ਇਹ ਕੰਮ ਹੋ ਸਕੇ, ਜਿੱਥੇ ਕਿ ਬਾਣੀ ਦਾ ਬਹੁਤ ਪ੍ਰਭਾਵ ਆ, ਜਿੱਥੇ ਕਿ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਦੱਸਿਆ ਜਾਂਦਾ, ਜੇ ਆਪਾਂ ਇਸ ਵਿਸ਼ੇ ਤੇ ਵੱਧ ਨਾ ਜਾਂਦੇ ਹੋਈਏ ਤਾਂ ਮੈਨੂੰ ਪਤਾ ਮੇਰੇ ਪਿੰਡ ਦੇ ਬਹੁਤ ਸੂਝਵਾਨ ਨੇ, ਜਿਹੜੇ ਕਿ ਮੈਨੂੰ ਇਹ ਕਹਿਣ ਦਾ ਦੁਬਾਰੇ ਮੌਕਾ ਨਹੀਂ ਦੇਣਗੇ। ਮੇਰੇ ਪਿੰਡ ਦੇ ਵਿੱਚ ਇੰਨੇ ਵਧੀਆ ਲੋਕ ਵੀ ਰਹਿੰਦੇ ਨੇ ਜੋ ਕਿ ਡੇਲੀ ਰੂਟੀਨ ਦੇ ਹਿਸਾਬ ਨਾਲ ਗੁਰੂ ਘਰ, ਜਿੱਥੇ ਕਿ ਕੁੜੀਆਂ ਲੜਕੀਆਂ ਮਹਾਂਪੁਰਖਾਂ ਦੀ ਕਿਰਪਾ ਸਦਕਾ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਦੀਆਂ ਨੇ ਅਤੇ ਸੁਖਮਨੀ ਸਾਹਿਬ ਦਾ ਪਾਠ, ਆਸਾ ਦੀ ਵਾਰ ਦਾ ਕੀਰਤਨ, ਉਦੋਂ ਬਾਅਦ ਸੰਤਾਂ ਦਾ ਕੀਰਤਨ ਸੰਗਤਾਂ ਸੁਣਦੀਆਂ ਨੇ। ਇਸੇ ਵਿਸ਼ੇ ਕਰਕੇ ਕਹਿਣਾ ਕਿ ਬੇਨਤੀ ਆ ਮੇਰੀ ਹੱਥ ਜੋੜ ਕੇ ਸਰਦਾਰ ਜਗਤਾਰ ਸਿੰਘ ਜੀ ਸਰਪੰਚ ਅਤੇ ਮੇਰੇ ਸਮੂਹ ਨਗਰ ਨਿਵਾਸੀ ਮੈਂਬਰ ਪੰਚਾਇਤ ਅਤੇ ਸਰਦਾਰ ਨਰਿੰਦਰ ਸਿੰਘ ਜੀ ਸਾਬਕਾ ਸਰਪੰਚ, ਸਰਦਾਰ ਯਸ਼ਪਾਲ ਜੀ ਬਿੱਲੂ ਸਾਬਕਾ ਸਰਪੰਚ ਅਤੇ ਹੋਰ ਵੀ ਪਤਵੰਤੇ ਸੱਜਣ ਜੋ ਕਿ ਆਪ ਜੀ ਨੂੰ ਬੇਨਤੀ ਕਰਦੇ ਨੇ ਕਿ ਅੱਗ ਜੇ ਲਾਉਣੀ ਵੀ ਆ ਤਾਂ ਦਰਖਤਾਂ ਦਾ ਧਿਆਨ ਰੱਖ ਕੇ ਲਾਓ, ਜਾਨਵਰਾਂ ਦਾ ਧਿਆਨ ਰੱਖ ਕੇ ਲਾਓ। ਇਸੇ ਗੱਲ ਤੇ ਮੈਂ ਆਪ ਜੀ ਨਾਲ ਇਹ ਵੀਡੀਓ ਸਾਂਝੀ ਕਰਦਾ। ਜੇਕਰ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਆਪਦਾ ਬੱਚਾ, ਆਪਦਾ ਭਰਾ, ਆਪਦਾ ਵੱਡਾ ਭਾਈ ਸਮਝ ਕੇ ਮਾਫ ਕਰ ਦਿਓ। ਇਸੇ ਕਰਕੇ ਮੈਂ ਆਪ ਜੀ ਨਾਲ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।